ਚਾਚੇ ਨਹੀਂ ਬੈਠੇ ਨੇ ਇਧਰ, ਚਾਚਾ ਜਲੌਰ ਸਿੰਘ। ਹੋਰ ਕਿਵੇਂ ਆ?
ਵਧੀਆ ਜੀ, ਵਧੀਆ।
ਕੋਈ ਗੱਲਬਾਤ?
ਚੜ੍ਹਦੀ ਕਲਾ।
ਇੱਧਰ ਬੈਠਾ ਮੋਹਣਾ ਸਿੰਘ।
ਵੋਟਾਂ ਤੇ ਜਾ ਰਹੇ, ਵੋਟਾਂ ਭਰਨ ਜਾਂਦੇ ਸਾਡੇ ਵੱਡੇ ਵੀਰ ਜੱਗੇ ਸਿੰਘ ਦੀ।
ਖੱਜਲ ਖਵਾਰੀ ਵਾਲੀ ਹੁੰਦੀ ਹੈ, ਫੇਰ ਕਿਤੇ ਜਾ ਕੇ ਮਸਾਂ ਕਾਗਜ਼ ਭਰੇ ਜਾਂਦੇ ਨੇ। ਅਸੀਂ ਆ ਗਏ ਸੀ ਪੰਜਾਬ ਦੇ ਸਭ ਤੋਂ ਮਸ਼ਹੂਰ ਢਾਬੇ ਤੇ, ਜਿਹਦਾ ਨਾਮ ਹੈ ਦੀਪਕ ਢਾਬਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਫਿਰ ਚੱਲੇ ਆਂ ਬਰਨਾਲੇ, ਕਿਉਂਕਿ ਕਾਗਜ਼ਾਂ ਦਾ ਅੱਧਾ ਕੰਮ ਰਹਿ ਗਿਆ ਸੀਗਾ ਸਰਪੰਚੀ ਦੇ ਕਾਗਜ਼ਾਂ ਦਾ, ਤੇ ਅੱਜ ਜਮ੍ਹਾਂ ਕਰਾ ਦਾਂਗੇ ਕਾਗਜ਼। ਤੇ ਤੁਸੀਂ ਬਲੌਗ ਨਾਲ ਬਣੇ ਰਹੋ। ਤੇ ਬਾਕੀ ਆਪਣੇ ਹੁਣ ਘੈਂਟ ਘੈਂਟ ਬਲੌਗ ਆਇਆ ਕਰਨਗੇ, ਤੁਸੀਂ ਬਸ ਸ਼ੇਅਰ ਵਾਲਾ ਕੰਮ ਖਿੱਚ ਦਿਓ ਤੇ ਲਾਈਕ ਕਮੈਂਟ ਵੀ ਕਰ ਦਿਆ ਕਰੋ। ਚਾਚੇ ਹੁਣੀ ਗੱਡੀ ਚਲਾ ਰਹੇ ਨੇ ਆਪਣੇ, ਚਾਚੇ ਨਹੀਂ ਬੈਠੇ ਨੇ ਇਧਰ, ਚਾਚਾ ਜਲੌਰ ਸਿੰਘ। ਹੋਰ ਕਿਵੇਂ ਆ?
ਵਧੀਆ ਜੀ, ਵਧੀਆ।
ਕੋਈ ਗੱਲਬਾਤ?
ਚੜ੍ਹਦੀ ਕਲਾ।
ਇੱਧਰ ਬੈਠਾ ਮੋਹਣਾ ਸਿੰਘ।
ਵੋਟਾਂ ਤੇ ਜਾ ਰਹੇ, ਵੋਟਾਂ ਭਰਨ ਜਾਂਦੇ ਸਾਡੇ ਵੱਡੇ ਵੀਰ ਜੱਗੇ ਸਿੰਘ ਦੀ।
ਹਾਂ, ਤੈਨੂੰ ਵੀ ਕਰ ਦਨੇ ਖੜਾ।
ਜਗ ਸਿੰਘ ਨੂੰ ਬਣਾਉਣਾ।
ਆਪਾਂ ਆ ਗਏ ਹਾਂ ਕਚਹਿਰੀਆਂ 'ਚ, ਕੱਲ ਥੋੜਾ ਜਿਹਾ ਕੰਮ ਰਹਿ ਗਿਆ ਸੀ। ਤੇ ਆਹ ਬਿਲਡਿੰਗ 'ਚ ਵਕੀਲ ਰਹਿੰਦੇ ਨੇ, ਵਕੀਲ ਬੈਠਦੇ ਨੇ। ਉਹ ਪਰਾਂ ਲਾਲ ਜੀ ਬਿਲਡਿੰਗ ਆ ਜਿਹੜੀ, ਉਹ 'ਚ ਕੋਰਟ ਹੈਗੀ। ਸਵੇਰ ਦੇ ਦਸ ਵਜੇ ਆ, ਹੁਣ ਥੋੜੀ ਸੀਟ ਹੈਗੀ, ਕੱਲ ਤਾਂ ਬਾਹਲੀ ਜ਼ਿਆਦਾ ਭੀੜ ਸੀ। ਬਾਰਾਂ ਵੱਜ ਕੇ ਕਾਫੀ ਭੀੜ ਹੋਣ ਲੱਗ ਗਈ। ਆਹ ਵੇਖੋ, ਸਾਰੇ ਕਾਗਜ਼ ਭਰਨ ਵਾਲੀ ਨੇ। ਗਾਈ ਗਾਹ ਪੈਂਦਾ ਅੱਜ, ਕਿੰਨੀਆਂ ਜ਼ਿਆਦਾ ਗੱਡੀਆਂ ਖੜੀਆਂ ਨੇ। ਤੁਸੀਂ ਵੀ ਨਾਲ ਹੀ ਆ ਗਏ? ਤੁਸੀਂ ਵੀ ਗਵਾਹੀ ਦੇਣੀ ਹੈ? ਗਵਾਹੀ ਦੇਣੀ ਹੈ? ਯਾਰ ਅੱਜ ਕੱਲ੍ਹ ਨਾਲੋਂ ਵੀ ਜ਼ਿਆਦਾ ਭੀੜ ਹੋ ਗਈ। ਅਸੀਂ ਇੱਧਰ ਬਾਜ਼ਾਰ 'ਚ ਆਏ ਸੀਗੇ, ਥੋੜਾ ਜਿਹਾ ਕੰਮ ਸੀਗਾ ਸਾਨੂੰ। ਇੱਧਰ ਵੇਖੋ, ਐਨ ਓ ਸੀ ਲੈਣ ਵਾਲਿਆਂ ਦਾ ਇਕੱਠ। ਖੱਜਲ ਖਵਾਰੀ ਵਾਲੀ ਹੁੰਦੀ ਹੈ, ਫੇਰ ਕਿਤੇ ਜਾ ਕੇ ਮਸਾਂ ਕਾਗਜ਼ ਭਰੇ ਜਾਂਦੇ ਨੇ। ਬੜੀ ਖੱਜਲ ਖਵਾਰੀ ਹੁੰਦੀ ਹੈ। ਇੱਕ ਤਾਂ ਨਾਲ ਫਾਰਮ ਬੜੇ ਲੱਗਦੇ ਨੇ, ਚੁੱਲ੍ਹਾ ਟੈਕਸ, ਨੋ ਡਿਊ ਤੇ ਇੱਕ ਐਨ ਓ ਸੀ ਵਗੈਰਾ।
ਅਸੀਂ ਆ ਗਏ ਸੀ ਪੰਜਾਬ ਦੇ ਸਭ ਤੋਂ ਮਸ਼ਹੂਰ ਢਾਬੇ ਤੇ, ਜਿਹਦਾ ਨਾਮ ਹੈ ਦੀਪਕ ਢਾਬਾ। ਇਹ ਢਾਬਾ ਧਨੌਲੇ ਭੀਖੀ ਬੁਢਲਾਡਾ ਕੈਂਚੀਆਂ ਦੇ ਕੋਲ ਹੈਗਾ। ਆ ਅੰਦਰ ਬੜੀਆਂ ਘੈਂਟ ਘੈਂਟ ਆਈਟਮਾਂ ਰੱਖੀਆਂ ਹੋਈਆਂ ਨੇ। ਬਰਨਾਲੇ ਤੋਂ ਆਉਂਦਿਆਂ ਆਉਂਦਿਆਂ ਰਾਤ ਬਹੁਤ ਲੇਟ ਹੋ ਗਏ ਸੀਗੇ, ਹਨੇਰਾ ਹੋ ਗਿਆ ਸੀਗਾ, ਬਲੌਗ ਨਹੀਂ ਬਣਾਇਆ ਗਿਆ।
ਪਾਪਾ ਦੱਸੂ।
ਹਾਂ।
ਦੱਸੂ।
ਦੱਸੂ ਕਿ ਚੱਲਦੇ ਆ ਪੁੱਤ?
ਮਿੱਟੀ ਕੱਢਣ।
ਮਿੱਟੀ ਕੱਢਣ ਚੱਲਦੇ ਆ। ਤੇ ਰਾਤ ਬਲੌਗ ਫਿਰ ਨਹੀਂ ਬਣਾਇਆ ਗਿਆ ਆ ਕੇ, ਤੇ ਇੱਥੇ ਆਪਾਂ ਬਲੌਗ ਕਰਦੇ ਹਾਂ ਸਮਾਪਤ।
ਦਾਦੀ ਵੀ ਜਾਊਗੀ ਰਸਮ ਤੇ।
ਇੱਥੇ ਕਰਦੇ ਆਪਾਂ ਬਲੌਗ ਸਮਾਪਤ ਤੇ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਬਲੌਗ ਨੂੰ ਲਾਇਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।